ਦੇਖੋ ਜੀ, ਜਿਹੜਾ ਅਸੀਂ ਸਮਾਜ ਸੇਵਾ society registered Moga, Jang welfare club ਸਾਨੂੰ ਪੈਸਿਆਂ ਦੀ ਸੇਵਾ ਦਿੰਦਾ ਤੇ ਜਿਹੜਾ ਅਸੀਂ ਇਹ ਸਮਾਜ ਸੇਵਾ ਸੁਸਾਇਟੀ ਵੱਲੋਂ ਕਰਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਹੁੰਦਾ। ਇਹ 2000 ਤੋਂ ਸਾਡੀ ਸੰਸਥਾ ਬਣੀ ਹੋਈ ਹੈ। ਉਦੋਂ ਤੋਂ ਅਸੀਂ ਲਵਾਰਸ ਡੈੱਡ ਬੋਡੀਆਂ ਦੇ ਸ਼ਿਸ਼ਕਾਰ ਕਰਦੇ ਹਾਂ। ਲਵਾਰਸ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਨਾਮਲੂਮ ਕਵਾਂਗੇ ਅਸੀਂ, ਕਿਉਂਕਿ ਜਦੋਂ ਇਹਨਾਂ ਦੇ ਸ਼ਿਸ਼ਕਾਰ ਕਰਨੇ ਹੋ ਜਾਂਦੇ, ਸਾਡੇ ਆਪਦੇ ਹੀ ਹੋ ਜਾਂਦੇ ਆ ਇਹ, ਕਿਉਂਕਿ ਉਹਦੇ ਵਿੱਚ ਅਸੀਂ ਇਹਨਾਂ ਦੇ ਅਸਥੀਆਂ ਜਲ ਪ੍ਰਵਾਹ ਕਰਨ ਆਏ ਹਾਂ ਤੇ ਹਰ ਇੱਕ ਸਾਲ ਅਸੀਂ ਇਹਨਾਂ ਦਾ ਭੋਗ ਪਾਉਂਦੇ ਹਾਂ। ਤਕਰੀਬਨ ਅਸੀਂ 2000 ਤੋਂ ਤੇ ਲੱਗੇ ਸੀ 4 ਤੋਂ, ਤਕਰੀਬਨ 375 ਦੇ ਕਰੀਬ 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 ਇਹ ਹੋ ਗਈਆਂ, ਜਿਨ੍ਹਾਂ ਦੀਆਂ ਅਸੀਂ ਜਲ ਪ੍ਰਵਾਹ ਕਰਕੇ ਅਸਥੀਆਂ ਤੇ ਫੁੱਲ ਪਾ ਕੇ ਤੇ ਭੋਗ ਪਾਏ ਜਾ ਚੁੱਕੇ। ਹੁਣ ਇਹਨਾਂ ਦੇ ਅਗਲੇ ਮਹੀਨੇ ਦੇ ਕਰੀਬ ਅਸੀਂ ਇਹਨਾਂ ਦੇ ਭੋਗ ਪਾਵਾਂਗੇ, ਕਿਉਂਕਿ ਅਸਥੀਆਂ ਅਸੀਂ ਜਲ ਪ੍ਰਵਾਹ ਕਰਕੇ ਚੱਲੇ ਜਾਂ ਇਸ ਮਹੀਨੇ ਦੇ ਵਿੱਚ ਡੇਟ ਫਿਕਸ ਕਰਕੇ ਤੇ ਅਸੀਂ ਇਹਨਾਂ ਦੇ ਭੋਗ ਪਾਵਾਂਗੇ। ਕਿਉਂਕਿ ਉਹ ਭੋਗ ਪਾਉਣ ਦੇ ਸੰਬੰਧ 'ਚ ਅਸੀਂ ਮਤਲਬ ਸੰਗਤ ਨੂੰ ਅਪੀਲ ਵੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਕਿ ਇਹੋ ਜਿਹੀਆਂ ਸਮਾਜ ਸੇਵਾ ਜਥੇਬੰਦੀਆਂ ਕੰਮ ਕਰਦੀਆਂ ਜਾਂ ਸੁਸਾਇਟੀਆਂ ਕਰਦੀਆਂ, ਉਹ ਸੰਗਤ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਆ। ਔਰ ਅਸੀਂ ਬੇਨਤੀ ਕਰਦੇ ਸੰਗਤ ਨੂੰ ਵੀ ਜਿੰਨੀ ਵੀ ਸੰਗਤ ਸਾਡੇ ਨਾਲ ਜੁੜੀ ਹੈ, ਸਾਡੇ ਨਾਲ ਸਹਿਯੋਗ ਜ਼ਰੂਰ ਕਰਿਆ ਕਰਨ। ਮਾਇਆ ਦਾ ਜਾਂ ਸੇਵਾ ਦਾ ਜੋ ਵੀ ਸਹਿਯੋਗ ਸਾਨੂੰ ਦੇਣਾ ਚਾਹਣ, ਉਹ ਸਾਡੇ ਨੰਬਰਾਂ 'ਤੇ ਸੰਪਰਕ ਕਰਕੇ ਸਾਨੂੰ ਸਹਿਯੋਗ ਦੇ ਸਕਦੇ ਆ। ਇੰਨੀਆਂ ਕੁ ਬੇਨਤੀਆਂ ਸਾਡੀਆਂ ਜ਼ਰੂਰ ਪ੍ਰਵਾਨ ਕਰੋ, ਕਿਉਂਕਿ ਜਿਹੜਾ ਅਸੀਂ ਇਹਨਾਂ ਦੇ ਕਾਰਜਾਂ ਨੂੰ ਨੇਪਰੇ ਚਾੜ੍ਹ ਸਕੀਏ।
ਸਮਾਜ ਸੇਵਾ ਸੁਸਾਇਟੀ ਹੋਰ ਵੀ ਕੋਈ ਉਪਰਾਲੇ ਕਰਦੀ ਜਾਂ ਇਕੱਲੇ ਲਵਾਰਿਸ ਦੇ ਸੰਸਕਾਰ ਹੀ ਕਰਦੀ ਹੈ ਜੀ?
ਨਹੀਂ ਜੀ, ਚਾਰ ਗੱਡੀਆਂ ਸਾਡੀਆਂ, ਅਸੀਂ ਰੋਡ ਐਕਸੀਡੈਂਟ ਕੇਸ ਵੀ ਚੱਕਦੇ ਹਾਂ, ਰੇਲਵੇ ਤੋਂ ਵੀ ਚੱਕਦੇ ਹਾਂ ਔਰ ਜਿਹੜੇ ਜਨਰਲ ਮੈਡੀਕਲ ਚੈੱਕਅਪ ਕੈਂਪ ਵੀ ਲਾਉਣੇ ਆ ਅਸੀਂ, ਔਰ ਜਿਹੜੇ ਸਿਲਾਈ ਸੈਂਟਰ ਵੀ ਚਲਾਉਣੇ ਆ, ਜਾਂ ਜਿਹੜੇ ਵੀ ਸਾਡੇ ਇੱਕ ਸਮਾਜ ਦੇ ਟ੍ਰੈਫਿਕ ਕੈਂਪ ਵੀ ਲਾਉਣੇ ਆ, ਜੋ ਵੀ ਸਮਾਜ ਦਾ ਕੰਮ ਹੁੰਦਾ ਸਾਡਾ ਹਿੱਸੇ ਆਉਂਦਾ, ਉਹਦੇ 'ਚ ਅਸੀਂ ਜਿਵੇਂ ਅੱਗੇ ਰਾਹਤ ਸਮੱਗਰੀ ਵੀ ਲੈ ਕੇ ਗਏ ਹਾਂ ਅਸੀਂ ਦੋ ਵਾਰ ਹੜ੍ਹ ਪੀੜਤਾਂ ਵਾਸਤੇ। ਜਿੰਨਾ ਵੀ ਮਤਲਬ ਸਾਡੇ ਤੋਂ ਹੁੰਦਾ ਸੇਵਾ ਦਾ ਕੰਮ, ਜੋ ਸੰਗਤ ਸਾਨੂੰ ਹੁਕਮ ਲਾਉਂਦੀ ਹੈ, ਉਹਦਾ ਅਸੀਂ ਕਰਕੇ ਆਉਂਦੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਅੱਜ ਦੇ ਸਾਡੇ ਜਰੀਏ?
ਲੋਕਾਂ ਨੂੰ ਮੈਸੇਜ ਸਾਡਾ ਇਹੀ ਹੈ ਜੀ ਵੀ ਤਕਰੀਬਨ ਜਦੋਂ ਅਸੀਂ ਡੈੱਡ ਬੋਡੀ ਚੱਕਦੇ ਹਾਂ, ਤਕਰੀਬਨ ਜਾਂ ਤਾਂ ਨਸ਼ੇ ਵਾਲੀ ਜਾਂ ਰੇਲਵੇ ਵਾਲੀ ਜਾਂ ਨਹਿਰਾਂ ਵਾਲੀ ਮਿਲਦੀ ਹੈ ਸਾਨੂੰ। ਸਾਡੀ ਇਹੀ ਬੇਨਤੀ ਹੈ ਵੀ ਨੌਜਵਾਨ ਪੀੜ੍ਹੀ ਨੂੰ ਵੀ ਨਸ਼ੇ ਤੋਂ ਬਚਣ ਤੇ ਨਸ਼ੇ ਤੋਂ ਬਚ ਕੇ ਗੁਰੇਜ਼ ਕਰਨ, ਕਿਉਂਕਿ ਜਿਹੜਾ ਇਹੋ ਜਿਹੇ ਹਾਦਸੇ ਨਾ ਹੋ ਸਕਣ ਤੇ ਆਪਦੇ ਮਾਪਿਆਂ ਦਾ ਸਹਾਰਾ ਬਣਨ।
ਪਹਿਲਾਂ ਤਾਂ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ, ਜੋ ਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਮੈਂਬਰਾਂ ਨੂੰ ਇਹ ਸੇਵਾ ਬਖਸ਼ੀ ਹੈ ਸਤਿਗੁਰ ਨੇ, ਉਹਦਾ ਅਸੀਂ ਦੇਣ ਕਦੇ ਵੀ ਨਹੀਂ ਦੇ ਸਕਦੇ। ਜਿੱਥੇ ਗੱਲ ਕਰਦੇ ਹਾਂ ਲਵਾਰਸ ਡੈੱਡ ਬੋਡੀਆਂ ਦੀ, ਜੋ ਕਿ ਲਵਾਰਸ ਡੈੱਡ ਬੋਡੀਆਂ ਸਾਨੂੰ ਇੱਕ ਸਾਲ ਦੇ ਵਿੱਚ 30 ਲਵਾਰਸ ਡੈੱਡ ਬੋਡੀਆਂ ਮਿਲੀਆਂ ਸੀਗੀਆਂ, ਜਿਨ੍ਹਾਂ ਦੇ ਕਿ ਅੰਤਿਮ ਸੰਸਕਾਰ ਕਰਨ ਤੋਂ ਉਪਰੰਤ ਉਹਨਾਂ ਦੀਆਂ ਡੈੱਡ ਬੋਡੀਆਂ ਅੱਜ ਫਰੀਦਕੋਟ ਵਿਖੇ ਇੱਥੇ ਨਹਿਰਾਂ ਤੇ ਪਹੁੰਚੇ ਹਾਂ, ਕਿਉਂਕਿ ਉਹ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਲੈ ਕੇ ਚੱਲੀਦਾ, ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਤੇ ਯੰਗ ਵੈਲਫੇਅਰ ਕਲੱਬ ਦੇ ਸਹਿਯੋਗ ਦੇ ਨਾਲ ਜਿਹੜੀਆਂ ਕਿ ਅਸੀਂ 30 ਲਵਾਰਸ ਡੈੱਡ ਬੋਡੀਆਂ ਦੇ ਜੋ ਸੰਸਕਾਰ ਕੀਤੇ ਸੀ ਗੰਧ ਰੋਡ ਸ਼ਮਸ਼ਾਨ ਘਾਟ ਦੇ ਵਿੱਚ, ਅੱਜ ਉਹ ਅਸਥੀਆਂ ਇੱਥੇ ਫਰੀਦਕੋਟ ਵਿਖੇ ਜਲ ਪ੍ਰਵਾਹ ਕਰਨ ਵਾਸਤੇ ਆਏ ਆ ਤੇ ਉਸ ਤੋਂ ਉਪਰੰਤ ਜਿਹੜਾ ਕਿ ਇਹ ਇਹਨਾਂ ਦੇ ਭੋਗ ਆ ਜਿਹੜੇ ਅੱਗੇ ਡੇਟ ਫਿਕਸ ਕਰਕੇ ਅਗਲੇ ਮਹੀਨੇ ਜਾਂ ਇਸੇ ਮਹੀਨੇ ਵੀ ਇਹਨਾਂ ਦੇ ਭੋਗ ਪਾਏ ਜਾਣਗੇ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੀਆਂ ਵਿਛੜੀਆਂ ਰੂਹਾਂ ਵਾਂ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਜਿੱਥੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਕਿਉਂਕਿ ਜਿਹੜੇ ਕਿ ਮੈਂਬਰ ਇੱਕ ਮਾਲਾ ਦੀ ਤਰ੍ਹਾਂ ਪਰੋਏ ਹੋਏ ਆ, ਇੱਕ ਨੂੰ ਆਵਾਜ਼ ਮਾਰੀ ਦੀ ਤੇ ਸਾਰੇ ਹੀ ਇਕੱਤਰ ਹੁੰਦੇ ਆ, ਜਿਸ ਦੇ ਵਿੱਚ ਕਿ ਇਹ ਲਵਾਰਸ ਡੈੱਡ ਬੋਡੀਆਂ ਨਹਿਰਾਂ ਵਾਲੀਆਂ, ਰੋਡ ਐਕਸੀਡੈਂਟ ਤੇ ਰੇਲਵੇ ਵਾਲੀਆਂ, ਕਿਉਂਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਮੋਗੇ ਦੇ ਕਰੀਬ 15-20 ਕਿਲੋਮੀਟਰ ਦੇ ਏਰੀਏ ਵਿੱਚ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਆ, ਜਿਹੜੀ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਵੱਲੋਂ ਕੀਤੀ ਜਾਂਦੀ ਆ। ਤੇ ਜਿਨ੍ਹਾਂ ਦੀਆਂ ਅਸਥੀਆਂ ਇੱਥੇ ਜਲ ਅੱਜ ਪ੍ਰਵਾਹ ਕੀਤੀਆਂ ਗਈਆਂ, ਉਹ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਨੂੰ ਸਾਰਿਆਂ ਨੂੰ ਸੇਵਾ ਕਰਨ ਦਾ ਬਲ ਬਖਸ਼ਣ।